ਸਾਡੇ ਵਰਗੇ ਢੋਲ ਲਾ ਕੇ ਫੀਡਰ ਲਾਉਣ ਲੱਗ ਜਾਂਦੇ ਨੇ, ਉਹਦਾ ਨਹੀਂ ਕੋਈ ਜੁਗਾੜ ਬਣਾਇਆ?
ਉਹਦਾ ਵੀ ਹੈਗਾ ਜੁਗਾੜ ਜੀ।
ਹੈਗਾ। ਇਹ ਲੋਕਲ ਹੀ ਚੱਲੀ ਵੀ ਆ ਜਮਾ ਹਨਾ?
ਹਾਂਜੀ, ਲੋਕਲ ਚੱਲੀ ਜਾਵਾਂ ਜੀ ਇਹਦੇ।
ਨਹੀਂ ਤਾਂ ਆਹ ਮੰਨ ਕੈਂਚੀਆਂ ਕੁੰਚੀਆਂ ਜਿਹੀਆਂ ਬਿੰਗੀਆਂ ਕਰ ਦਿੰਦਾ ਅਗਲਾ।
ਹਾਂਜੀ ਹਾਂਜੀ, ਕੱਲਾ ਬੰਦਾ ਜਾ ਕੇ ਸਮਝਾ ਲਾ ਫੀਟਰ ਲਾਉਂਦਾ ਤੇ ਜੀ।
ਅੱਛਾ, ਇਹ ਤੇ ਠੀਕ ਆ।
ਹਾਂਜੀ ਹਾਂਜੀ, ਕੱਲਾ ਹੀ ਜਾਣ ਲਾ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਇੱਕ ਹੋਰ ਵੀਡੀਓ ਲੈ ਕੇ ਆਏ ਆ। ਇਹ ਆਏ ਆ ਪਿੰਡ ਸੰਦੌੜ, ਲੋਟੇ ਐਗਰੀਕਲਚਰ ਵਰਕਸ਼ਾਪ ਸੰਦੌੜ। ਜਦੋਂ ਆਪਾਂ ਮਲੇਰਕੋਟਲੇ ਤੋਂ ਰਾਏਕੋਟ ਨੂੰ ਜਾਂਦੇ ਆ, ਪੁਲਿਸ ਚੌਂਕੀ ਦੇ ਨਾਲ ਦੁਕਾਨ ਆ, ਵਰਕਸ਼ਾਪ ਆ ਸਣੀ ਦੀ। ਉਹ ਮਸ਼ੀਨਾਂ ਦੇ ਐਸ ਐਮ ਐਸ ਵੀ ਲਾਉਂਦਾ, ਹੋਰ ਰਿਪੇਅਰਾਂ ਦਾ ਕਰਦੇ ਆ ਗੱਲਬਾਤ। ਤੇ ਆਜੋ ਕਰਦੇ ਆ ਸਣੀ ਨਾਲ ਗੱਲਬਾਤ। ਠੀਕ, ਕੀ ਹਾਲ ਆ ਸਣੀ? ਹੋਰ ਠੀਕ ਠਾਕ?
ਵਧੀਆ ਨੇ ਵਧੀਆ। ਹਾਂ ਜੀ ਹਾਂ ਹਾਂ ਜੀ ਹਾਂ ਜੀ ਵਧੀਆ।
ਵਧੀਆ। ਕਿਵੇਂ ਮਸ਼ੀਨਾਂ ਖੋਲੀ ਖੜਾ?
ਮੈਂ ਚੱਲੀ ਆ ਰਿਪੇਅਰ ਦਾ ਕੰਮ ਜੀ।
ਅੱਛਾ,
ਹਾਂਜੀ ਹਾਂਜੀ, ਬਸ ਐਸ ਮੈਸ ਚਲਾਉਣ ਲੱਗੇ ਸੀਗੇ।
ਠੀਕ ਆ।
ਹਾਂਜੀ, ਇਹ ਸੋਲਾਂ ਮਾਡਲ ਆ ਜੀ।
ਕਿਹੜਾ ਮਾਡਲ ਆ ਇਹ ਦਸਮੇਸ਼? ਅੱਛਾ, ਸੋਲਾਂ ਮਾਡਲ ਆ।
ਹਾਂਜੀ ਹਾਂਜੀ।
ਇਹ ਤੇਰੀ ਆਪਦੀ ਰੱਖੀ ਵੀ ਆ?
ਨਹੀਂ ਨਹੀਂ, ਇਹ ਰਿਪੇਅਰ ਨੂੰ ਆ ਜੀ ਆਈ ਆ।
ਅੱਛਾ, ਇਹ ਰਿਪੇਅਰ ਇਹਦੇ ਐਸ ਐਮ ਐਸ ਲਾ ਰਿਹਾ ਇਹਦੇ ਹੈ।
ਹਾਂ ਜੀ, ਐਸ ਮੈਸ ਲੱਗਣ ਆਇਆ ਸੀਗਾ। ਹਾਂਜੀ ਹਾਂਜੀ।
ਠੀਕ ਆ। ਕਿੰਨਾ ਕੁ ਖਰਚਾ ਆ ਜਾਂਦਾ ਵੀ ਐਸ ਐਮ ਐਸ ਤੇ?
ਐਸ ਮੈਸ 'ਤੇ ਜੀ ਆ ਜਾਂਦਾ ਪਝੱਤਰ ਅੱਸੀ ਹਜ਼ਾਰ ਰੁਪਏ ਖਰਚਾ ਆ ਜਾਂਦਾ ਜੀ, ਜੇ ਬਿਨਾਂ ਸਬਸਿਡੀ ਲਾਉਣਾ ਗਾ।
ਠੀਕ।
ਸਬਸਿਡੀ ਵਾਲਾ ਦਾ ਮਹਿੰਗਾ ਆ ਜਾਂਦਾ ਜੀ।
ਅੱਛਾ, ਸਬਸਿਡੀ ਵਾਲੇ ਦਾ ਬਿੱਲ ਕੱਟ ਕੇ ਦੇਣਾ ਪੈਂਦਾ?
ਹਾਂ, ਬਿੱਲ ਕੱਟ ਕੇ ਦੇਣਾ ਪੈਂਦਾ ਜੀ, ਉਹ ਆਪਾਂ ਕੱਟਦੇ ਨਹੀਂ ਗੇ ਜੀ।
ਕੱਟਦੇ ਨਹੀਂ ਗੇ?
ਨਹੀਂ ਨਹੀਂ ਜੀ।
ਅੱਛਾ, ਆਪਾਂ ਉਵੇਂ ਹੀ ਉਵੇਂ ਮੰਨ ਲਾ ਸਬਸਿਡੀ ਕੱਟ ਕੇ ਹੀ ਲਾਤਾ, ਉਹ ਜਿੰਨੇ ਕੁ ਸਬਸਿਡੀ ਵਾਲੇ ਆਉਣੇ ਨੇ ਉਨੇ 'ਚ ਹੀ ਪੈ ਜਾਂਦਾ।
ਹਾਂ, ਜੀ ਐਸ ਟੀ ਨੰਬਰ ਲਿਆ ਨਹੀਂ ਹੋਇਆ ਆਪਣਾ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਉਨੇ 'ਚ ਹੀ ਪੈ ਜਾਂਦਾ ਜੀ, ਉਨੇ 'ਚ ਪੈ ਜਾਂਦਾ।
ਠੀਕ ਆ। ਇਹ ਮਸ਼ੀਨ ਕਿਹੜੇ ਪਿੰਡੋਂ ਆ?
ਹਾਂਜੀ ਹਾਂਜੀ। ਇਹ ਆਈ ਆ ਗੋਬਿੰਦਗੜ੍ਹ ਤੋਂ ਜੀ।
ਠੀਕ ਆ।
ਹਾਂਜੀ ਹਾਂਜੀ।
ਸਣੀ, ਹੁਣ ਤਾਂ ਮੰਨ ਕੇ ਚੱਲੋ ਵੀ ਆਪਣੇ ਕਣਕ ਦਾ ਸੀਜ਼ਨ ਲਾ ਕੇ ਨਾ ਝੋਨਾ, ਐਡੀ ਛੇਤੀ ਹੁਣ ਕਿਉਂ ਲਾ ਰਹੇ ਨੇ ਜੀ?
ਇਹ ਇਹ ਮੂੰਗੀ ਤੇ ਜੀ।
ਅੱਛਾ, ਮੂੰਗੀ ਦੇ ਐਸ ਐਮ ਐਸ ਚਾਹੀਦਾ।
ਹਾਂਜੀ, ਇਸ ਵਿੱਚ ਚਾਹੀਦਾ ਮੂੰਗੀ ਦਾ ਜੀ। ਜਿਹੜੀ ਮਗਰ ਢੇਰੀ ਲੱਗਦੀ ਹੈ ਫਿਰ ਜੀ, ਉਹ ਉਹਨੂੰ ਅੱਗ ਲਾਉਣੀ ਪੈਂਦੀ ਆ, ਇਹ ਕੁਤਰਾ ਕਰ ਦਿੰਦਾ।
ਠੀਕ ਆ। ਹਾਂ, ਅੱਛਾ, ਫਿਰ ਉਹਦਾ ਯਾਨੀ ਰੂਟਾਵੇਟਰ ਨਾਲ ਹੀ ਕੱਦੂ ਹੋ ਜੂ।
ਹਾਂਜੀ ਹਾਂਜੀ ਹਾਂਜੀ, ਗੁੱਟ ਕੱਦੂ ਹੋ ਜਾਂਦਾ ਜੀ।
ਠੀਕ ਆ। ਉਹ ਇੱਕ ਕਰਤਾਰ ਖੜੀ ਆ, ਉਹ ਤਾਂ ਤੇਰੀ ਆਪਦੀ ਆ?
ਉਹ ਆਪਣੀ ਹੈ ਜੀ, ਉਹ ਆਪਣੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਅੱਛਾ, ਰੂਟਾਵੇਟਰਾਂ ਦਾ ਵੀ ਕੰਮ ਕਰਦਾ?
ਹਾਂਜੀ, ਰਿਪੇਅਰ ਸਾਰੇ ਟਰੈਕਟਰ ਦਾ ਜੀ, ਸਾਰੇ ਜੀ।
ਅੱਛਾ, ਟਰੈਕਟਰਾਂ ਦਾ ਵੀ ਕੰਮ ਕਰ ਦੇਣਾ।
ਹਾਂ ਹਾਂਜੀ, ਪਿੱਛੇ ਟਰਾਲੀਆਂ ਬਣਾ ਲੈਂਦੇ ਆ ਜੀ।
ਅੱਛਾ, ਵਿੱਚ ਹੀ ਟਰਾਲੀਆਂ ਬਣਾਈ ਜਾਂਦਾ, ਜਿਹੜਾ ਦਾ ਲੱਗ ਗਿਆ ਉਹੀ ਕੰਮ ਕਰਦੀ ਦਾ।
ਹਾਂ, ਹਾਂਜੀ ਹਾਂਜੀ। ਹਾਂ ਜੀ, ਹਾਂ ਜੀ, ਹਾਂ ਜੀ।
ਇਹਦਾ ਮੰਨ ਕੀ ਹੋ ਗਿਆ ਰੂਟਾਵੇਟਰ ਦਾ?
ਇਹਦੀ ਸੀਲ ਲੀਕ ਹੋ ਗਈ ਥੱਲੇ ਵਾਲੀ ਜੀ।
ਅੱਛਾ, ਇਹ ਪੱਟ ਸਾਰਾ ਹੀ ਫਿਰ ਪੱਟਣਾ ਸਾਰਾ ਹੀ ਪੈਂਦਾ।
ਆਹ ਥੱਲੇ ਵਾਲੀ ਮੈਂ ਫਿਰ ਸਾਰੀ ਪੱਟਣਾ ਪੈਂਦਾ ਜੀ ਇਹ।
ਠੀਕ ਆ।
ਹਾਂਜੀ ਹਾਂਜੀ।
ਇਹ ਅੱਠ ਫੁੱਟਾ?
ਅੱਠ ਫੁੱਟ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਚੱਲਣ ਨੂੰ ਤਾਂ ਇਹ ਵਧੀਆ ਨੇ ਹਨਾ?
ਨਾ ਵਧੀਆ ਨੇ ਜੀ ਇਹ, ਇੱਥੇ ਮੰਡੀ ਵਾਲਾ ਦਾ ਆਪਣਾ ਅਵਤਾਰ ਵਾਲਾ ਦਾ। ਹਾਂ, ਅੰਦਰ ਮੰਡੀ ਵਾਲਾ ਅਮਰ।
ਠੀਕ ਆ। ਜਿਵੇਂ ਹੁਣ ਤੂੰ ਤਾਂ ਮਿਸਤਰੀ ਦਾ ਕੰਮ ਕਰਦਾਗਾ, ਆਪਦੀਆਂ ਰਿਪੇਅਰਾਂ ਤਾਂ ਆਪ ਹੀ ਕਰਦੇ ਹੋਵੋਗੇ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਆਪ ਹੀ ਜੀ।
ਠੀਕ ਆ।
ਹਾਂਜੀ ਹਾਂਜੀ।
ਜਿਵੇਂ ਕਰਤਾਰ ਆਗਾ, ਇਹ 'ਚ ਕੋਈ ਬਦਲਾਅ ਕਰਿਆ ਕਿਸੇ ਗੱਲ ਦਾ?
ਹਾਂਜੀ। ਬਦਲਾਅ ਜੀ, ਇੱਕ ਦੋ ਚੀਜ਼ਾਂ ਕਰਿਆ ਬਦਲਾਅ ਜੀ।
ਹਾਂ।
ਇੱਕ ਤਾਂ ਇਹਦੇ ਆਪਾਂ ਜੀ ਆਹ ਚਮਟਾ ਜੀ।
ਹਾਂ ਹਾਂਜੀ, ਪਹਿਲਾਂ ਮੂਹਰੇ ਹੁੰਦੀ ਹੈ ਜੀ ਆ, ਹੁਣ ਇੱਧਰ ਲਾਤੀ ਇਹ।
ਆਹ ਲਾਤੀ, ਇਹ ਤਾਂ ਪਹਿਲਾਂ ਤਾਂ ਉਧਰ ਹੀ ਹੁੰਦੀ ਆ ਇਹ। ਠੀਕ ਆ, ਇੱਧਰ ਲਾਤੀ।
ਇਹ
ਮੈਨੂੰ ਕਲੱਚ ਦੀ, ਕਲੱਚ ਬਾਰੇ ਕੀ ਗੱਲ ਕਰਦਾ ਸੀਗਾ?
ਕਲੱਚ ਦੇ ਇੱਥੇ ਆ ਆਪਣੇ ਨਾ, ਇਹਦੇ ਪੱਤੀ ਆਉਂਦੀਆਂ ਨੇ ਜੀ ਇੱਥੇ ਆ, ਆਹ ਇੱਧਰ ਸਾਫਟ ਦੇ ਉਹ ਪੱਤੀਆਂ ਲੂਜ਼ ਹੋ ਜਾਂਦੀਆਂ ਨੇ, ਘਸ ਜਾਂਦੀਆਂ ਨੇ, ਪਲੇਟ ਇੱਥੇ ਬਾਹਲੀ ਰਹਿੰਦੀ ਆ ਜੀ ਆਹ ਚੀਜ਼ ਤੇ।
ਹਾਂ, ਅੱਛਾ, ਇੱਥੇ ਹੀ ਪਲੇਅਰ ਜ਼ਿਆਦਾ ਰਹਿ ਜਾਂਦੀ ਆ।
ਹਾਂਜੀ ਹਾਂਜੀ, ਕੱਲੀ ਪੱਤੀ ਆਉਂਦੀ ਇੱਥੇ ਬਸ ਜੀ, ਦੋ ਸੌ ਦੀ, ਢਾਈ ਸੌ ਦੀ।
ਠੀਕ ਆ, ਠੀਕ।
ਆਪਾਂ ਇੱਥੇ ਬੈਰਿੰਗ ਪੈਂਦਾ ਕਰਦਾ ਜੀ, ਕੱਪ ਕੱਪ ਲਾ ਕੇ।
ਅੱਛਾ, ਕੱਪ ਲਾ ਕੇ ਬੈਰਿੰਗ, ਉਹਦਾ ਕਲੱਚ ਹੀ ਰਹਿਣਾ ਬਹੁਤ ਹੋ ਗਿਆ,
ਹਾਂ ਜੀ ਹਾਂ ਜੀ, ਪਲੇ ਹਾਂ ਕਲੱਚ ਬਹੁਤ ਰੌਲਾ ਹੋ ਗਿਆ, ਬਾਕੀ ਪਲੇ ਖਤਮ ਹੋ ਗਈ ਜੀ ਜਮਾਂ ਜੀ।
ਪਲੇਅਰ ਜਮੀ ਖਤਮ ਹੋ ਗਈ।
ਹਾਂ ਹਾਂ, ਆਵਾਂਗੇ ਹੁਣ ਜੀ।
ਅੱਛਾ, ਹੁਣ ਹੁਣ ਲਾ ਰਹੇ।
ਹਾਂ ਹਾਂ, ਇਹ ਦੂਜਾ ਸੀ ਨਹੀਂ ਆਪਣਾ ਇਹਦਾ ਸੀ ਜੀ, ਪਹਿਲਾਂ ਆਪਣਾ ਪ੍ਰੀਤ ਸੀਗੀ ਜੀ, ਉਹ ਦਸ ਮਾਡਲ ਸੀਗੀ ਜੀ।
ਠੀਕ। ਪ੍ਰੀਤ ਕਿਹੜਾ ਮਾਡਲ ਸੀ? ਅੱਛਾ, ਉਹ ਦੇ
ਯੂਪੀ ਯੂਪੀ ਨੂੰ ਜੀ।
ਯੂਪੀ ਨੂੰ ਪੱਕਾ ਹੀ ਹਰ ਸਾਲ।
ਹਾਂ ਜੀ ਹਾਂ ਜੀ, ਪੱਕਾ ਜੀ। ਹਾਂ ਜੀ ਪੱਕਾ ਜੀ, ਆਪਣਾ ਪੱਕੀ ਟਿਕਾਣੇ ਬਣੀ ਉੱਥੇ।
ਹੁਣ ਜਿਵੇਂ ਉੱਥੇ ਮੂੰਗੀ ਵੱਢੇਗਾ, ਮੂੰਗੀ ਵੱਢ ਕੇ ਫਿਰ ਉੱਥੇ ਹੀ ਖੜਾਇਆ ਤਾਂ ਜਾਣ ਦੀ ਲੋੜ ਨਹੀਂ ਉੱਥੇ।
ਹਾਂਜੀ ਹਾਂਜੀ, ਨਹੀਂ ਜਾਣ ਦੀ ਲੋੜ ਨਹੀਂ, ਝੋਨਾ ਹੁਣ ਵੱਢਿਆ ਮੈਂ ਉੱਥੇ ਜੀ, ਸੱਠ ਝੋਨਾ ਹੈਗਾ ਉੱਥੇ ਜੀ, ਨਾਲ ਹੀ ਮੂੰਗੀ ਤੋਂ ਬਾਅਦ ਝੋਨਾ ਚੱਲ ਪਊ ਉੱਥੇ ਜੀ।
ਅੱਛਾ, ਸੱਠਾ ਝੋਨਾ ਵੱਢਿਆ ਮੈਂ। ਠੀਕ ਆ।
ਹਾਂਜੀ ਹਾਂਜੀ,
ਅੱਛਾ, ਫੇਰ ਤੇ ਹੋਰ ਇੱਕ ਤੂੰ ਮੈਨੂੰ ਦੱਸਦਾ ਸੀ ਬੈੱਡ ਦੀ ਸਾਫਟ ਜੀ, ਕਿਵੇਂ ਗੱਲ ਕਰਦਾ?
ਇਹਦੇ ਪਹਿਲਾਂ ਆਉਂਦੀ ਹੈ ਪਲੇਨ ਸਾਫਟ ਗੋਲ ਜੀ, ਬੈੱਡ ਵਾਲੀ।
ਅੱਛਾ,
ਹਾਂਜੀ, ਆਹ ਜੀ, ਆਹ ਜੀ, ਤੇ ਉਹ ਜਿਹੜੇ ਆਪਣੇ ਬਰਾਟੀ ਹੁੰਦੀਆਂ ਨੇ ਉਹ ਢਿੱਲੀ ਪੈ ਜਾਂਦੀ, ਇਹ ਨਵੀਂ ਨਵੀਂ ਪਲੇਟ ਆ ਥੋੜ੍ਹੀ ਜੀ ਹੈ ਜੀ।
ਹਾਂ ਹਾਂ, ਠੀਕ ਆ।
ਹਾਂਜੀ
ਵੀ ਇਹਦਾ ਜੇ ਸਾ ਬਰਾਕਟੀਆਂ,
ਸੀਗੇ ਜੀ, ਮੈਂ ਚਲ ਆਪ ਹੀ ਲਾ ਲਾਂਗੇ ਫਿਰ ਜੀ।
ਅੱਛਾ, ਪੈਸੇ ਉਹੀ ਮੰਗੀ ਗਏ ਨੇ।
ਹਾਂ, ਨਵੀਂ ਦੇ ਬਦਲੇ ਮੰਗੀ ਹੈ ਜੀ ਪੈਸੇ, ਫਿਰ ਮੈਂ ਆਪ ਆਪ ਹੀ ਲਾ ਲਾਂਗੇ, ਕੋਈ ਗੱਲ ਨਹੀਂ।
ਠੀਕ ਆ। ਤੇ ਇਹ ਤਾਂ ਪੰਜ ਸਟਾਰ ਬੱਕਰੀ ਆਉਂਦੀ ਆ ਹਨਾ?
ਹਾਂਜੀ, ਪੰਜ ਸਟਾਰ ਬੱਕਰੀ ਹੈ ਜੀ, ਸੱਠ ਇੰਚੀ ਸਵੀਪਾਂ ਬੰਨੇ ਵੱਡੀਆਂ ਜੀ।
ਠੀਕ ਆ। ਸਟਾਰ ਆ ਸਟਾਰ ਵਾਕਰ ਤੈਂ ਪਾਏ ਨੇ ਕਿ ਪਹਿਲੀ ਪਾਏ?
ਹਾਂ ਨਹੀਂ, ਪਹਿਲਾਂ ਹੀ ਪਾਏ ਸੀਗੇ ਜੀ, ਇੱਕ ਟੁੱਟਿਆ ਹੋਊਗਾ ਨਾ, ਕਿਸੇ ਨੇ ਬਦਲਿਆ ਹੋਊਗਾ, ਰੰਕਾਂ ਕਰੂੰਕਾਂ ਆਪਣੀਆਂ ਨਵੀਆਂ ਪਾਈਆਂ ਨੇ ਇਹਦੀਆਂ।
ਠੀਕ ਆ। ਅੱਛਾ, ਫਿਰ ਸਾਰੇ ਦੀ ਸਾਰੀ ਉਹ ਕਰਤੀ।
ਹਾਂਜੀ ਹਾਂਜੀ,
ਠੀਕ। ਇਹਦੀ ਅੱਠ ਮਾਡਲ ਦੀਆਂ ਸੀਪਾਂ ਕੈ ਇੰਚ ਨੇ ਵੀ ਲੰਬੀਆਂ
ਉਨੀ ਨੇ ਜੀ, ਸੱਠ ਇੰਚੀ ਨੇ ਜੀ।
ਸਾਰੀਆਂ ਟੋਟਲ ਸੱਠ ਦੋਨੇ ਲਾ ਕੇ?
ਹਾਂ ਹਾਂ ਜੀ ਹਾਂ ਜੀ, ਮਗਰ ਦੋਨੇ ਲੱਗੇ ਜੀ।
ਨਹੀਂ, ਇੱਕ ਇੱਕ ਸੱਠ ਹੋਊਗੀ, ਇੱਕ ਤੀਹ ਹੋਊਗੀ, ਨੱਬੇ ਇੰਚ ਹੋ ਗਈਆਂ।
ਨਹੀਂ, ਇਕੱਲੀ ਇਕੱਲੀ ਲਾਗੇ ਮੂਹਰਲੀ, ਇੱਕ ਤੀਹ ਆ ਜੀ, ਅਠਾਈ ਦੀ। ਹਾਂ ਹਾਂ ਜੀ ਹਾਂ ਜੀ,
ਠੀਕ। ਤੇ ਚੱਲਣ ਨੂੰ ਕਿਵੇਂ ਰਹੀ ਮਸ਼ੀਨ ਇਹ?
ਚੱਲਣ ਨੂੰ ਬਹੁਤ ਵਧੀਆ ਮਸ਼ੀਨ ਜੀ, ਪੂਰੀ ਵਧੀਆ, ਕੋਈ ਦਿੱਕਤ ਨਹੀਂ ਪਈ ਜੀ।
ਹਾਂਜੀ, ਐਮਪੀ ਵੀ ਲਾ ਕੇ ਆਇਆ।
ਯੂਪੀ ਲਾ ਕੇ ਆਂਦਾ ਜੀ, ਨਹੀਂ ਯੂਪੀ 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 ਲਾ ਕੇ ਆਂਦਾ ਜੀ, ਪਿੰਡ ਲਾ ਕੇ ਲਾਇਆ ਫਿਰ ਆ ਕੇ ਜੀ, ਫਿਰ ਜੰਮੂ ਲਾਤਾ ਜੀ।
ਠੀਕ ਆ। ਠੀਕ। ਕਿੰਨੇ ਕਿੱਲੇ ਵੱਢ ਦਿੰਦਾ ਸੀ ਵੀ?
ਕਿੱਲੇ ਆਪਾਂ ਐਵੇਂ ਕਰੀ ਸਾਢੇ ਪੰਜ ਸੌ ਕਿੱਲੇ ਵਾਂਗੂ ਵੱਢਿਆ ਗਿਆ ਜੀ।
ਠੀਕ ਆ।
ਹਾਂਜੀ ਹਾਂਜੀ, ਨਾ ਯੂਪੀ, ਹਾਂ, ਫਿਰ ਪਿੰਡ ਜੀ, ਫਿਰ ਜੰਮੂ ਲਾਇਆ ਜਾਂਦਾ ਜੀ।
ਪਹਿਲਾਂ ਐਮਪੀ, ਅੱਛਾ, ਯੂਪੀ ਵੱਢ ਕੇ ਆਇਆ, ਪਿੰਡ, ਫਿਰ ਜੰਮੂ ਲਾਇਆ।
ਹਾਂ ਜੀ ਹਾਂ ਜੀ, ਹੁਣ ਮੂੰਗੀ ਤੇ ਜਾਣਾ ਜੀ,
ਅੱਛਾ, ਹੁਣ ਮੂੰਗੀ ਦੇ ਕੇ ਯੂਪੀ।
ਯੂਪੀ ਜਾਣਾ ਜੀ। ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ,
ਅੱਛਾ, ਉਹਦੀ ਖਾਤਰ ਹੀ ਤਿਆਰ ਕਰ ਰਿਹਾ ਹੈਗਾ। ਠੀਕ ਆ। ਅੱਛਾ, ਉਹਨੇ ਵੀ ਤੇਰੇ ਨਾਲ ਹੀ ਜਾਣਾ ਗਾ?
ਨਹੀਂ ਨਹੀਂ, ਉਹਨੇ ਪਿੰਡ ਹੀ ਚਲਾਉਣੀ ਹੈ ਜੀ ਅੰਦਰ।
ਅੱਛਾ, ਉਹਦੇ ਪਿੰਡ ਮੂੰਗੀ ਜ਼ਿਆਦੇ ਹੋਊਗੀ।
ਹਾਂ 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 ਜੀ ਹਾਂ ਜੀ,
ਠੀਕ ਆ। ਕਿੰਨਾ ਕੁ ਏਰੀਆ ਹੋ ਜਾਊਗਾ ਵੀ ਉੱਥੇ?
ਮੂੰਗੀ ਦਾ ਜੀ ਕਹਿੰਦੇ ਦੋ ਸੌ ਕਿੱਲਾ ਵਾਂਗੂ ਹੋ ਜੂ ਜੀ, ਕਹਿੰਦੇ।
ਹਾਂ, ਰੇਟ ਰੂਟ ਕੀ ਆ ਵੀ?
ਰੇਟ ਦੋ ਹਜ਼ਾਰ ਰੁਪਈਆ ਜੀ।
ਦੋ ਹਜ਼ਾਰ ਰੁਪਈਆ।
ਹਾਂ, ਕਿੱਲੇ ਦਾ ਜੀ।
ਇਹ ਤਾਂ ਵਧੀਆ ਚੱਲ ਜੂ ਕੰਮ।
ਹਾਂਜੀ ਹਾਂਜੀ ਹਾਂਜੀ, ਹੂੰ
ਠੀਕ ਆ। ਤੇ ਇੱਕ ਫਿਰ ਟਰਾਲੀਆਂ ਵੀ ਤਿਆਰ ਕਰ ਦੇਣਾ ਆਫ ਸੀਜ਼ਨ 'ਚ?
ਹਾਂ, ਟਰਾਲੀ ਤਿਆਰ ਕਰਦੇ ਆ ਜੀ। ਆਹ ਹਾਂਜੀ ਹਾਂਜੀ, ਹੁਣ ਵੀ ਬਣਾਉਣੀ ਨੇ ਇੱਕ ਸਾਈ ਟਰਾਲੀ ਆਈ ਹੋਈ ਹੈ ਜੀ ਯੂਪੀ ਦੀ, ਯੂਪੀ ਭੇਜਦੇ ਵੱਧ ਆਪਾਂ, ਜੰਮੂ ਤੇ ਯੂਪੀ ਜੈਕ ਵਾਲੀਆਂ ਜੀ।
ਤੇ ਅੱਛਾ, ਜੈ ਜੈਕ ਵਾਲੀਆਂ। ਠੀਕ ਆ, ਠੀਕ।
ਹਾਂ ਜੀ, ਉੱਥੇ ਚੱਲਦੇ ਬਾਰਾਂ ਸੱਤ ਜਾਂਦੀਆਂ ਨੇ ਜੀ। ਹਾਂਜੀ, ਉਹ ਕਿੱਲੋ ਦੇ ਹਿਸਾਬ ਨਾਲ ਚੱਲਦਾ ਜੀ।
ਉਹਦਾ ਕੀ ਹਿਸਾਬ ਕਿਤਾਬ ਉਹ ਚੱਲਦਾ? ਅੱਛਾ, ਉਹ ਕਿਲੋ ਦੇ ਹਿਸਾਬ ਨਾਲ, ਜਿਹੀ ਜੀ ਅਗਲੇ ਨੇ ਬਣਵਾਉਣੀ ਆ।
ਹਾਂ ਹਾਂ ਹਾਂ, ਜਿਹੀ ਟਰਾਲੀ ਉਹਨਾਂ ਬਿੱਲ ਲਵਾਉਣਾ ਵਾ। ਹਾਂ ਹਾਂਜੀ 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 ਹਾਂਜੀ,
ਠੀਕ ਆ। ਤੇ ਵਿੱਚ ਹੀ ਆ ਪੈਪ ਪੂਪ ਰੱਖੀ ਬੈਠਾ, ਜਿਹੜਾ ਵੀ ਕੰਮ ਆ।
ਇਹ ਫਿਰ ਪਲੇਟਾਂ ਲਵਾਈਆਂ ਨੇ, ਬਾਕੀ ਆਹ ਗੇਟ ਪੈਣੇ ਯੂਪੀ ਦੇ ਜੀ, ਤਿੰਨ ਗੇਟ ਪੈਣੇ ਨੇ।
ਅੱਛਾ, ਗੇਟ ਗੇਟ
ਹਾਂ ਜੀ, ਸਟੀਲੀ ਗੇਟ ਹੈ ਉੱਥੇ ਬਣਾ ਕੇ ਭੇਜਣੇ ਨੇ ਜੀ।
ਇਹ ਪਏ ਪਿਛਲੇ ਸਾਲ ਦੇ ਨੇ, ਤਿਆਰ ਕੀਤੇ ਪਏ ਨੇ।
ਅੱਛਾ। ਹਾਂ,
ਅੱਗੇ ਫਾਈਬਰ ਫੂਬਰ ਤਾਂ ਉੱਥੇ ਜਾ ਕੇ ਲੱਗੂ ਜੀ।
ਠੀਕ ਆ।
ਹਾਂ ਜੀ, ਹਾਂ ਜੀ।
ਅੱਛਾ, ਗੇਟ ਯੂਪੀ ਚ ਭੇਜਣੇ ਨੇਗੇ?
ਹਾਂ ਜੀ, ਹਾਂਜੀ, ਤਿੰਨ ਗੇਟ ਨੇ ਜੀ ਇਹ ਵੱਡੇ ਵੱਡੇ।
ਠੀਕ ਠੀਕ।
ਹਾਂਜੀ, ਇੱਕ ਬਾਰਾਂ ਫੁੱਟਾ ਜੀ।
ਇਹਦੇ ਇਹਦੇ ਪਾਈਪਾਂ ਦੇ ਪਲੇਟਾਂ ਲਾਣਾ?
ਪਲੇਟਾਂ ਲਾਉਣੇ। ਹਾਂਜੀ ਹਾਂਜੀ, ਵੀਹ ਫੁੱਟਾ ਹੀ ਹੈ ਜੀ ਪੂਰਾ।
ਇਹਦਾ ਵੀਹ ਫੁੱਟ ਹੀ ਪਾਈਪ ਹੋ ਗਿਆ ਹਨਾ? ਠੀਕ ਆ।
ਹਾਂਜੀ ਹਾਂਜੀ।
ਇਹ ਫਿਰ ਕਿਸੇ ਦੁਕਾਨ ਵਾਲੇ ਨਾਲ ਕੰਟ ਕੰਟੈਕਟ ਆ ਕਿਸੇ ਨਾਲ?
ਦੁਕਾਨ ਵਾਲਾ ਜੀ ਉਹ। ਹਾਂ ਜੀ ਹਾਂ, ਆਹ ਸਾਹਮਣੇ ਹੈਗਾ ਜੀ ਦੁਕਾਨ ਵਾਲੇ ਇੱਧਰ, ਉਹਨਾਂ ਨਾਲ ਹੈਗਾ ਫਤਿਹ ਨਾਲ।
ਠੀਕ ਆ, ਠੀਕ। ਤੇ ਅੱਛਾ, ਚੱਲ
ਕੰਮ ਜਿਹੜਾ ਵੀ ਆਈ ਜਾਂਦਾ ਖੇਤੀਬਾੜੀ ਦਾ ਕਰੀ ਜਾਂਦੇ ਸਾਰੇ ਜੀ, ਸਾਰੇ ਜੀ।
ਕਰੀ ਜਾਂਦੇ ਹੋ, ਕੋਈ ਹਾਲ ਬਣਾ ਦਿਓ ਜਾਂ ਕੀ ਕਰ ਦਿਓ, ਜਿਹੜਾ ਕੁਛ ਵੀ ਨਹੀਂ।
ਹਾਂ ਜੀ, ਹਾਂਜੀ, ਸਾਰੇ ਜੀ। ਹਾਂਜੀ ਹਾਂਜੀ ਹਾਂਜੀ। ਰਿਪੇਅਰ ਦਾ ਵੀ ਕੋਈ ਕਰਦੇ, ਕਰੀ ਜਾਂਦੇ ਸਾਰੇ ਜੀ।
ਅੱਛਾ, ਕਮੈਨਾਂ ਦੀ ਰਿਪੇਅਰ ਜੇ ਆ ਜੇ ਕੋਈ, ਉਹ ਵੀ ਕਰਦੇ ਨੇਗੇ।
ਹਾਂ, ਕਮਾਈਨਾਂ ਰਿਪੇਅਰ ਜੀ ਸਾਰੀ। ਹਾਂਜੀ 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 ਹਾਂਜੀ।
ਠੀਕ ਆ।
ਇੱਕ ਇੱਧਰ ਉੱਧਰ ਖੜੀ ਆ ਮਸ਼ੀਨ, ਆਪਣੇ ਚਾਚੇ ਦੀ ਖੜੀ ਆ, ਉਹ ਵੀ ਆਪਣੇ ਕੋਲ ਆਈ ਆ।
ਉਹ ਕਿਹੜੀ ਆ?
ਪ੍ਰੀਤ ਆ ਜੀ, ਅੱਠ ਮਾਡਲ, ਉਹ ਵੀ ਰਿਪੇਅਰ ਨੂੰ ਆਈ ਹੋਈ ਆ।
ਉਹ ਵੀ ਰਿਪੇਅਰ ਨੂੰ ਆਈ ਵਾ।
ਹਾਂਜੀ ਹਾਂਜੀ।
ਜਾਣੀ ਫਿਰ ਤਾਂ ਜਿਹੜੇ ਰਿਪੇਅਰਾਂ ਵਾਲੇ ਨੇ ਤੁਹਾਨੂੰ ਸੀਜ਼ਨ ਲਾ ਕੇ ਨਾਲ ਦੀ ਨਾਲ ਹੀ ਕਹਿ ਜਾਂਦੇ ਨੇ, ਖੜਾ ਦਿੰਦੇ ਨੇਗੇ।
ਹਾਂ ਹਾਂਜੀ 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 ਹਾਂਜੀ।
ਠੀਕ ਹੈ। ਉਹਨਾਂ ਦਾ ਫਿਰ ਆਪਾਂ ਠੇਕੇ ਹੀ ਕਰ ਲੈਣੇ ਵੀ ਇੰਨੇ ਪੈਸਿਆਂ 'ਚ ਕਰਕੇ ਦੇਵਾਂਗੇ,
ਉਹ ਜਿਵੇਂ ਵਾਲਾ ਕਹਿੰਦਾ ਵੀ ਇੰਨਾ ਕੰਮ ਕਰਨਾ, ਉਵੇਂ ਕਰ ਲਈਦਾ ਫਿਰ ਉਹਨਾਂ ਨਾਲ ਜੀ।
ਉਸ ਹਿਸਾਬ ਕਿਤਾਬ ਨਾਲ।
ਹਾਂ, ਜੇ ਸਾਰਾ ਕਰਨਾ ਸਾਰਾ ਕਰ ਲਈਦਾ ਉਹਨਾਂ ਨਾਲ ਠੇਕਾ ਬਸ ਜੀ।
ਠੀਕ ਆ।
ਹਾਂ
ਸਣੀ, ਜਿਵੇਂ ਮਾਡਲ ਅੱਠ ਹੋ ਗਈ ਹਨਾ, ਇਹ ਤਾਂ ਬੰਦਿਆਂ ਦੀ ਲੋਕਲ ਹੀ ਚੱਲੀ ਵੀ ਆ ਜਮਾ ਹਨਾ?
ਹਾਂਜੀ ਹਾਂਜੀ ਹਾਂਜੀ, ਲੋਕਲ ਚੱਲੀ ਜਾਵਾਂ ਜੀ। ਇਹਦੇ ਸ-
ਨਹੀਂ ਤਾਂ ਆਹ ਮੰਨ ਲ ਕੈਂਚੀਆਂ ਕੁੰਚੀਆਂ ਜਾਂ ਬਿੰਗੀਆਂ ਕਰ ਦਿੰਦਾ ਅਗਲਾ।
ਹਾਂਜੀ ਹਾਂਜੀ। ਇਹਦਾ ਇੱਕ ਗੇਅਰ ਵੀ ਹਜੇ ਜਮਾਂ ਹੀ ਨਾਲ ਦੇ ਖੁੱਲਿਆ ਨਹੀਂ ਹੈ ਜੀ, ਦੇਖ ਲਓ।
ਅੱਛਾ, ਗੇਅਰ ਨਾਲ ਦਾ ਹੀ ਆ।
ਨਾਲ ਦੇ ਅਸੀਂ ਖੋਲ੍ਹਿਆ ਚੈੱਕ ਹੀ, ਪਰ ਚੈੱਕ ਹੀ ਕੀਤਾ ਸੀ ਫਿਰ ਵੀ।
ਅਡੈਕਸ਼ਨ ਅਡੁਕਸ਼ਨ ਕੋਲ?
ਜਮਾਂ ਹੀ ਸਹੀ ਆ, ਜਮਾਂ ਹੀ।
ਅੱਛਾ, ਨਾਲ ਦੀਆਂ ਹੀ ਨੇ।
ਇਹਦੇ ਦੋਨੇ ਬੈਰਿੰਗ ਪਾਇਆ ਜ਼ਰੂਰ, ਇੱਕ ਢਿੱਲ ਜ਼ਰੂਰ ਸੀਗੀ, ਵੱਡੇ ਛੋਟਾ ਜੀ ਵੱਡਾ, ਪਰ ਉਹ ਕੋਈ ਚੱਕਰ ਨਹੀਂ ਹੋਰ ਜੀ, ਜਮਾਂ ਹੀ ਗਿਆ।
ਠੀਕ ਠੀਕ ਆ। ਠੀਕ,
ਆਪਣੇ ਐਕਸਲ ਵੀ ਨਾਲ ਦੇ ਨੇ ਜਮਾਂ ਹੀ, ਕਪਲੀਨਾਂ ਵੀ ਨਾਲ ਦੀਆਂ ਹਜੇ, ਰੰਗ ਉਵੇਂ ਲੱਗਿਆ ਆਪਣੇ ਹਜੇ।
ਹਜੇ ਨਾਲ ਦੀਆਂ ਚੱਲੀ ਜਾਂਦੇ ਆ, ਯਾਨੀ ਬੰਦੇ ਨੇ ਫਿਰ ਪਿਆਰ ਨਾਲ ਰੱਖਿਆ, ਧੱਕਾ ਧੁੱਕਾ ਨਹੀਂ ਕਰਿਆ ਹੈਗਾ।
ਹਾਂ ਹਾਂ, ਧੱਕਾ ਨਹੀਂ ਕੀਤਾ, ਹਾਂ ਜਮਾਂ ਹੀ।
ਠੀਕ ਆ।
ਹਾਂਜੀ ਹਾਂਜੀ
ਸਣੀ, ਜਿਵੇਂ ਹੁਣ ਤੁਸੀਂ ਤਾਂ ਮੰਨ ਲਾ ਵੀ ਜੇ ਤੇਰੇ ਕੋਲੇ ਰਿਪੇਅਰਾਂ ਨੂੰ ਵੀ ਮਸ਼ੀਨਾਂ ਆਉਂਦੀਆਂ ਨੇਗੀਆਂ ਤੇ ਰਿਪੇਅਰਾਂ ਕਰਦੇ ਹੋ, ਆਮ ਸਾਡੇ ਵਰਗੇ ਢੋਲ ਲਾ ਕੇ ਫੀਡਰ ਲਾਉਣ ਲੱਗ ਜਾਂਦੇ ਨੇ, ਉਹਦਾ ਨਹੀਂ ਕੋਈ ਜੁਗਾੜ ਬਣਾਇਆ ਹੈਗਾ?
ਹਾਂਜੀ ਹਾਂਜੀ। ਉਹਦਾ ਵੀ ਹੈਗਾ ਜੁਗਾੜ ਜੀ। ਹਾਂਜੀ ਹਾਂਜੀ, ਪਰ ਆਪਾਂ ਨਹੀਂ ਬਣਾਉਂਦੇ, ਆਪਣੇ ਮਾਮੇ ਨਹੀਂ ਬਣਾਉਂਦੇ ਜੀ ਉਹ ਠੀਕਰੀ ਵਾਲ ਤੋਂ।
ਅੱਛਾ, ਠੀਕ।
ਹੁਣ ਆਪਾਂ ਵੀ ਬਣਾਉਣ ਲੱਗਾਂਗੇ ਜੀ ਉਹ।
ਅੱਛਾ, ਪਿਆ ਉਰੇ।
ਹਾਂ ਪਿਆ ਜੀ ਮਗਰ।
ਠੀਕ ਆ।
ਹਾਂ ਜੀ, ਇਹਦੇ ਆਪਾਂ ਲਾ ਲਈਦਾ ਸੰਜਾ ਜੀ, ਕੱਲਾ ਬੰਦਾ ਜਾ ਕੇ ਸੰਜਾ ਲਾ ਫੀਡਰ ਲਾ ਦਿੰਦਾ ਤੇ ਜੀ।
ਅੱਛਾ ਅੱਛਾ, ਇਹ ਤੇ ਠੀਕ ਆ।
ਹਾਂਜੀ ਹਾਂਜੀ, ਕੱਲਾ ਹੀ ਜਾਣ ਲਾ ਦੂਗਾ। ਪੂਰੇ ਫੀਡਰਾਂ ਦੀਆਂ ਪਿੰਨਾਂ ਪੈਣਗੀਆਂ ਜਿਹੜੇ ਕੱਟਣ ਵਾਲੀਆਂ ਪੈਂਦੀਆਂ ਇਹਦੇ ਜੀ। ਇੱਧਰ ਮਗਰ ਆ ਆ ਜੱਕ ਬਣਿਆ ਹੋਇਆ ਜੀ, ਤਾਂ ਚੱਕਣ ਜਿੰਨਾ ਮਰਜ਼ੀ ਚੱਕ ਲਓ ਉਹਨੂੰ ਤਾਂ।
ਹਾਂ ਹਾਂ। ਨਹੀਂ,
ਇਹ ਮਗਰ ਲੱਗ ਜਾਂਦਾ ਫੀਡਰ ਦੇ। ਹਾਂ ਹਾਂ ਜੀ ਹਾਂਜੀ।
ਅੱਛਾ, ਦੂਜਾ ਇਸ ਲੋਟ ਘੁੱਪ ਗਏ, ਇਹ ਚ ਫੀਡਰ ਵਾਲੀਆਂ ਉਹ ਪੈ ਜਾਂਦੀਆਂ ਨੇ, ਉਹਦੇ ਉੱਤੇ ਧਰ ਲਾ ਚਾਹੇ ਉਹ।
ਮੋਹਰਲੀ ਬੰਦੇ ਕੱਟਣੀਆਂ ਪੈਣਾ ਪੈਂਦੀਆਂ ਨੇ ਆਪਣੀਆਂ, ਉੱਤੇ ਧਰ ਲਾਈ ਬਸ। ਉਹਦੇ ਐਂਗਲ ਲੱਗੀ ਜਾਂਦਾ ਮਗਰ ਫੀਡਰ ਦੇ ਜੀ, ਇਹਦੇ ਉੱਪਰ ਟਿਕ ਜਾਂਦੀ ਸਹੀ ਆ ਜਾਂਦੀ ਆ।
ਇਹ ਇਹਦੇ ਜੇ ਮੇਰੇ ਕਹੇ ਤੋਂ ਇੱਕ ਹੋਰ ਕੰਮ ਕਰੇ ਤੇ ਆਹ ਚੂੜੀ ਵਾਲਾ ਜੈਕੀ ਲਾ ਦੇ ਤੇ।
ਹਾਂਜੀ, ਉਹ ਵੀ ਠੀਕ ਹੈ ਜੀ। ਇੱਕ ਉਹ ਖੋਲ੍ਹਣਾ ਔਖਾ ਹੈ, ਫਟਾਫਟ ਮਤਲਬ ਪੈਨ ਕੱਢਦਾ ਤਾਂ ਚੱਕ ਦਿੰਦਾ ਜੀ। ਆਹ ਤਾਂ ਜਿੰਨਾ ਮਤਲਬ ਸਪੇਸ ਦੇਣੀ ਆ ਉਨੀ ਹੋ ਜਾਂਦੀ।
ਠੀਕ ਠੀਕ। ਆਹ ਆਹ ਹੈਗਾ ਜਗਾੜੂ ਤਾਂ ਬੰਦਿਆਂ ਦਾ ਕਰਿਆ ਹੋਇਆ ਆਹ
ਹਾਂ ਹੈਗਾ ਜੀ, ਜਿੰਨਾ ਮਰਜ਼ੀ ਚੱਕ ਲਓ ਹੁੰਦਾ। ਹਾਂਜੀ
ਵਧੀਆ ਚੀਜ਼ ਆ। ਵਿੱਚ ਹੁਣ ਢੋਲਾਂ ਦੇ ਉਦੋਂ ਬਾਅਦ ਜਦੋਂ ਮੰਨ ਲਾ ਪਾਉਣਾ ਗਾ, ਉਦੋਂ ਵੀ ਪੰਗਾ ਗਾ।
ਹਾਂਜੀ ਹਾਂਜੀ।
ਇਹ ਤੇ ਹੁਣ ਫਿੱਟ ਬਹਿ ਗਿਆ, ਚੱਕ ਕੇ ਲਿਆ ਕੇ ਪਾ ਕੇ ਪਰੇ ਕਰ।
ਫੀਡਰ ਥੱਲੇ ਡੱਪਣ ਦਾ ਜੀ, ਪੁਲੀ ਟੁੱਟ ਜਾਂਦੀ ਆ ਜੀ ਵੱਡੀ ਐਂ ਆ ਜੀ।
ਇਹ ਜੇ ਕਿਸੇ ਗਾਹਕ ਨੂੰ ਚਾਹੀਦਾ ਬਣਾ ਕੇ ਦੇ ਸਕਦਾ?
ਹਾਂਜੀ, ਬਣਾ ਕੇ ਦੇ ਦਾਂਗੇ, ਤਿਆਰ ਵੀ ਪਏ ਨੇ ਆਪਣੇ ਕੋਲ ਜੀ ਇਹ।
ਠੀਕ ਆ।
ਹਾਂਜੀ ਹਾਂਜੀ।
ਆਪਣਾ ਉੱਥੇ ਠਿੱਕਰੇ ਤਿਆਰ ਪਏ ਨੇ ਜੀ, ਇਹਦੇ ਨਾਲ ਦੇ ਬਣੇ ਹੋਏ ਨੇ ਪੂਰੇ ਜੀ।
ਫੇਰ ਤਾਂ ਮੰਨ ਕੇ ਚੱਲ ਸੈਂਟਰ ਪਿੰਨ ਵੀ ਨਾਲ ਦੀ ਹੋਊ ਇਹਦੇ।
ਹਾਂ, ਨਾਲ ਦੀ ਹੈ ਜੀ ਸੈਂਟਰ ਪੈਨ। ਅਸੀਂ ਬਸ ਇੱਕ ਹੀ ਅਸੀਂ ਲਾਏ ਨੇ ਹਿੱਸੇ ਦੇ ਜੀ ਇਹਦੇ, ਉਹ ਨਾਲ ਦੀ ਨੇ।
ਅੱਛਾ, ਪਹਿ ਪਹਿਲੀ ਗੇਰ।
ਹਾਂਜੀ, ਪਹਿਲੀ ਵਾਰ ਲਾਏ ਨੇ ਜੀ। ਆਹ ਮੋਰਨੀਆਂ ਮਾਰਨੀਆਂ ਸਾਰਾ ਕੁਝ ਨਾਲ ਦੀ ਹੈ ਜੀ।
ਠੀਕ ਆ।
ਇਹ ਕਾਲੇ ਕੋਲੇ ਖੁੱਲੇ ਨਹੀਂ ਕੋਈ ਜਮੇ ਕੋਈ।
ਅੱਛਾ, ਯਾਰ ਰੰਗ ਦੱਸਦਾ ਗਾ, ਨਹੀਂ ਤਾਂ ਉਹ ਹੋਇਆ ਹੁੰਦਾ ਨਾ।
ਨਹੀਂ, ਹਾਂਜੀ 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 ਹਾਂਜੀ
ਇਹ ਤਾਂ ਕਰਤਾਰਾਂ ਦੀ ਸਿਫਤੀ ਹੈਗੀ ਯਾਨੀ ਕਿ।
ਹਾਂਜੀ। ਹਾਲੇ ਕਟਰ ਇਹਦੇ ਨਾਲੋਂ ਬਹੁਤ ਬੜਾ ਸਾਫ ਆ ਜੀ। ਉਹਦੇ ਟਾਇਰਾਂ ਤਾਂ ਪੂਰੀ ਪੈਣਾ ਜੀ ਕਟਰ ਦਾ।
ਅੱਛਾ, ਕਰ ਫਿਰ ਉਹ ਤਾਂ ਲੈ ਕੇ ਜਿੱਥੋਂ ਤੂੰ ਲੈ ਕੇ ਆਇਆ ਨਾ ਬੰਦਾ, ਉਹ ਬਾਹਰੇ ਨਹੀਂ ਸੀ ਚਲਾਉਂਦਾ, ਤਾਂ ਲੋਕਲ ਲੋਕਲ ਪਿੰਡ ਪਿੰਡ ਹੀ ਚਲਾਉਂਦਾ ਸੀਗਾ।
ਹਾਂਜੀ ਹਾਂ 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 ਜੀ ਹਾਂ ਜੀ ਹਾਂਜੀ।
ਚਲੋ, ਜੇ ਕਿਸੇ ਮਿੱਤਰ ਨੇ ਹਲ ਹੁਲ ਬਣਾਉਣੇ ਹੋਣ ਜਾਂ ਕੋਈ ਟਰਾਲੀ ਬਣਾਉਣੀ ਹੋਵੇ, ਇੱਕ ਆਪਦਾ ਨੰਬਰ ਦੱਸ ਸਣੀ ਕਿੰਨਾ ਗਾ।
ਨੰਬਰ ਮੇਰਾ ਹੈਗਾ ਜੀ ਅਠਾਨਵੇਂ ਇੱਕ ਸੰਤਾਲੀ ਜੀ ਬਹੱਤਰ ਨੌ ਸੌ ਪੰਜ ਜੀ।
ਅਠਾਨਵੇਂ ਅਠਾਨਵੇਂ ਇੱਕ ਸੌ ਸੰਤਾਲੀ ਬਹੱਤਰ ਨੌ ਸੌ ਪੰਜ।
ਬਹੱਤਰ ਨੌ ਸੌ ਪੰਜ ਜੀ। ਹਾਂਜੀ ਹਾਂਜੀ, ਇਹ ਸੰਪਰਕ ਨੰਬਰ ਆਪਣਾ ਜੀ।
ਠੀਕ ਹੈ ਜੀ। ਜੇ ਕਿਸੇ ਨੇ ਕੋਈ ਵੀ ਕੋਈ ਆਈਟਮ ਤਿਆਰ ਕਰਾਉਣੀ ਹੋਵੇ ਕਿਸੇ ਵੀ ਪ੍ਰਕਾਰ ਦੀ, ਚਾਹੇ ਕਮੈਨ ਦੀ ਆ, ਚਾਹੇ ਖੇਤੀਬਾੜੀ ਸੰਦ ਆ, ਜੋ ਕੁਛ ਮਰਜ਼ੀ, ਕੇਰਾਂ ਸਣੀ ਨਾਲ ਕੰਟੈਕਟ ਕਰੋ, ਤੁਹਾਨੂੰ ਬਣਾ ਕੇ ਜਿੰਨਾ ਟਾਈਮ ਲੱਗੂ, ਜਿਹੀ ਜਿਹੀ ਚੀਜ਼ ਹੋਊਗੀ, ਜੇ ਚਾਰ ਦਿਨਾਂ ਵਾਲੀ ਚੀਜ਼ ਹੋਈ ਚਾਰ ਦਿਨਾਂ 'ਚ ਬਣਾ ਕੇ ਦੇ ਦੂ, ਜੇ ਦੋ ਦਿਨਾਂ ਵਾਲੀ ਹੋਈ, ਇੱਕ ਦਿਨ ਵਾਲੀ ਹੋਈ ਇੱਕ। ਇਹ ਨਹੀਂ ਹੈਗਾ ਤੁਹਾਨੂੰ ਲਾਰੇ ਜੇ ਲਾਈ ਜਾਊਗਾ ਵੀ ਅੱਜ ਦਿੰਦੇ ਆ ਕੱਲ੍ਹ ਨੂੰ ਦਿੰਦੇ ਆਗੇ।
ਹਾਂਜੀ ਹਾਂ,
ਟਾਈਮ ਦਾ ਸਮਾਂ ਦੇਤਾ ਵੀ ਤੁਹਾਨੂੰ ਚਾਰ ਦਿਨਾਂ ਨੂੰ ਮਿਲੂ, ਚਾਰ ਦਿਨਾਂ ਨੂੰ ਮਿਲੂਗੀ ਜਾਇਜ਼ ਰੇਟਾਂ 'ਤੇ। ਠੀਕ ਆ ਸਹੀ, ਧੰਨਵਾਦ ਤੇਰਾ ਸਮਾਂ ਦੇਣ ਲਈ ਭਰਾ।
ਠੀਕ ਹੈ ਜੀ। ਨਾ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਤੇ ਜੇ ਸਾਡਾ ਹੀ ਵੀਡੀਓ ਦੇਖ ਕੇ ਆਊ ਕੋਈ ਬੰਦਾ, ਫੋਨ ਫਾਨ ਆਉਣਗੇ ਤਾਂ ਅਗਲੇ ਨਾਲ ਵਧੀਆ ਡੀਲ ਕਰੀ।
ਹਾਂਜੀ ਹਾਂਜੀ। ਨਾ ਨਾ ਕੋਈ, ਹਾਂਜੀ ਹਾਂਜੀ।
ਠੀਕ ਆ, ਠੀਕ ਆ ਜਿੰਦਰ ਸਿੰਘ,
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਜ਼ਰੂਰ ਕਰਾਂਗੇ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਆ। ਸਮਾਂ ਦੇਣ ਲਈ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਇਕ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।